ਇੱਕੋ ਮਾਂ ਦੇ ਦੋ ਪੁੱਤ ਹਨ, ਇੱਕ ਰਾਜਾ ਤੇ ਇੱਕ ਫ਼ਕੀਰ। ਇੱਕ ਸਾਧ ਤੇ ਦੂਜਾ ਅਯਾਸ਼। ਇੱਕ ਤਿਆਗੀ ਏ ਤੇ ਦੂਜਾ ਗ੍ਰਹਿਸਥੀ। ਰੱਬ ਨੇ ਕੀ ਬਣਾਈ ਏ ਇਹ ਦੁਨੀਆ? ਸਾਰਿਆਂ ਨੂੰ ਬਰਾਬਰ ਕਿਉਂ ਨਹੀਂ ਰੱਖਿਆ? ਉਹਦੀ ਦਰਗਾਹ ਵਿੱਚ ਕੀ ਥੋੜ ਸੀ? ਉਹਦਾ ਵਤੀਰਾ ਇੱਕੋ ਈ ਏ, ਦੇਵਤਿਆਂ ਨਾਲ ਵੀ ਤੇ ਰਾਖਸ਼ਾਂ ਨਾਲ ਵੀ। ਗ੍ਰਹਿਸਥੀਆਂ ਨਾਲ ਵੀ ਇਹੋ ਵਾਪਰਦੀ ਏ ਤੇ ਗੁਰੂਆਂ ਨਾਲ ਵੀ। ਕਿਸੇ ਨੂੰ ਪੁੱਛ ਕੇ ਵੇਖ ਲਵੋ, ਸਾਰੇ ਹੀ ਦੁਖੀ ਹਨ, ਕੋਈ ਸੁਖੀ ਨਹੀਂ। ਭਾਵੇਂ ਕੋਈ ਸ਼ਾਹੂਕਾਰ ਏ ਤੇ ਭਾਵੇਂ ਕੋਈ ਗਰੀਬ, ਭਲਵਾਨ ਏ ਜਾਂ ਲੰਗੂੜਾ ਲੂਲ੍ਹਾ। ਹਰ ਕਿਸੇ ਨੂੰ ਕੋਈ ਨਾ ਕੋਈ ਦੁੱਖ, ਕਿਸੇ ਨੂੰ ਧਨ ਦਾ ਤੇ ਕਿਸੇ ਨੂੰ ਤਨ ਦਾ, ਕਿਸੇ ਨੂੰ ਮਨ ਦਾ। ਰੋਗ ਤੇ ਚਿੱਚੜ ਵਾਂਗੂੰ ਚਿੰਬੜਿਆ ਏ ਬੰਦੇ ਨੂੰ। ਸੁਖੀ ਉਹ ਹੈ ਜਿਹੜਾ ਨਾਮ ਜਪਦਾ ਏ, ਕਿਰਤ ਕਰਦਾ ਏ, ਸੰਤੋਖੀ ਏ। ਬਾਕੀ ਸਾਰੀ ਸ੍ਰਿਸ਼ਟੀ ਖੇਹ ਖਰਾਬਾ ਏ। ਕੋਈ ਤੁਹਾਨੂੰ ਕਿਹਨੂੰ ਰੋਵੇ। ਆਓ, ਤੁਸੀਂ ਵੀ ਸੁਖੀ ਹੋਣਾ ਏ ਤਾਂ ਲਿਵ ਲਾ ਲਓ ਸਿਰਜਣਹਾਰ ਨਾਲ, ਸਾਰੇ ਦੁੱਖ ਕਲੇਸ਼ ਕੱਟੇ ਜਾਣਗੇ, ਕੋਈ ਦੁਖੀ ਨਹੀਂ ਰਹੇਗਾ ਸੰਸਾਰੀ। ਪਰ ਨਹੀਂ, ਇਹ ਗੱਲ ਨਹੀਂ। ਜਿਹੜੇ ਕਰਮ ਕੀਤੇ ਹਨ ਤੇ ਭੁਗਤਣੇ ਹੀ ਪੈਣਗੇ। ਜੌਂ ਬੀਜ ਕੇ ਕਣਕ ਕਿੱਥੋਂ ਵੱਢ ਲਵੋਗੇ? ਨਾਮ ਜਪਣ ਨਾਲ ਮਨ ਨੂੰ ਸ਼ਾਂਤੀ ਮਿਲੇਗੀ, ਸਰੀਰਕ ਰੋਗ ਤੋਂ ਬੰਦਾ ਮੁਕਤ ਨਹੀਂ ਹੋ ਸਕਦਾ। ਗੁਰੂਆਂ ਨੂੰ ਲੈ ਲਵੋ, ਉਹਨਾਂ ਨੇ ਤਾਂ ਨਹੀਂ ਕਿਸੇ ਦਾ ਬੁਰਾ ਮੰਗਿਆ। ਦੁੱਖ ਉਹਨਾਂ ਨੂੰ ਵੀ ਸਨ। ਸਾਨੂੰ ਥੋੜ੍ਹੇ ਹਨ ਤੇ ਉਹਨਾਂ ਨੂੰ ਬਹੁਤੇ। ਸਾਡੇ ਕੋਲ ਦੁੱਖਾਂ ਦੀ ਪੋਟਲੀ ਏ ਤੇ ਉਹਨਾਂ ਦੇ ਘਰ ਦੁੱਖਾਂ ਦੀਆਂ ਪੰਡਾਂ ਸਨ। ਸਾਨੂੰ ਆਪਣਾ ਦੁੱਖ ਏ ਤੇ ਉਹਨਾਂ ਨੂੰ ਆਪਣੇ ਜਹਾਨ ਦਾ। ਸਾਡੇ ਘਰ ਵਿੱਚ ਜੇ ਕਿਤੇ ਝਗੜਾ ਖੜ੍ਹਾ ਹੋ ਜਾਵੇ ਤਾਂ ਉਹਦਾ ਨਿਪਟਾਰਾ ਗੁਆਂਢੀ ਕਰਾ ਦੇਵੇ, ਪਰ ਜੇ ਕੱਲਾ ਕਲੰਦਰ ਦਾ ਰਿੱਛ ਗੁਰੂ ਘਰ ਵਿੱਚ ਨੱਚ ਪਵੇ ਤਾਂ ਉਹਦਾ ਨਿਪਟਾਰਾ ਨਹੀਂ ਹੁੰਦਾ। ਗੁਰੂ ਘਰ ਵਿੱਚ ਜੰਮੇ ਮੁੰਡੇ ਹੀ ਗੁਰੂ ਹੁੰਦੇ ਹਨ। ਗੁਆਂਢੀ, ਮੁਹੱਲੇ ਵਾਲੇ ਜਾਂ ਪਿੰਡ ਵਾਲੇ ਰਾਠ, ਖੜਪੰਚ, ਚੌਧਰੀ ਅਤੇ ਕੋਈ ਗੱਲ ਉਹਨਾਂ ਨੂੰ ਸਮਝਾਵੇ, ਪਹਿਲਾਂ ਉਹ ਸੁਣਨ ਨੂੰ ਤਿਆਰ ਨਹੀਂ ਹੁੰਦੇ। ਜੇ ਕਿਤੇ ਭੁੱਲ ਚੁੱਕ ਕੰਨ ਲਾ ਕੇ ਸੁਣ ਵੀ ਲੈਣ ਤਾਂ ਉਹਨਾਂ ਉਹਦੀ ਗੱਲ ਨਹੀਂ ਹੀ ਮੰਨਣੀ, ਕਿਉਂਕਿ ਉਹ ਗੁਰੂ ਘਰ ਦੇ ਪੁੱਤ ਹਨ। ਗੁਰੂ ਦੀ ਗੱਲ ਉਹ ਇਸ ਲਈ ਨਹੀਂ ਸੁਣਦੇ ਕਿ ਉਹਨਾਂ ਵੀ ਕੱਲ੍ਹ ਨੂੰ ਗੁਰੂ ਬਣਨਾ ਹੈ। ਜੇ ਗੁਰੂ ਪਿਤਾ ਏ ਤਾਂ ਫਿਰ ਉਹਨਾਂ ਗੱਲ ਵੀ ਨਹੀਂ ਸੁਣਨੀ। ਕਿਉਂ ਸੁਣ ਲਈਏ? ਪਿਓ ਦੀ ਗੱਲ ਸੁਣਦਾ ਕੌਣ ਹੈ ਕਲਯੁੱਗ ਵਿੱਚ? ਜਦੋਂ ਮੁੰਡਾ ਆਪਣੇ ਖੰਭ ਖਲੇਰਦਾ ਏ ਤਾਂ ਉਹ ਫੇਰ ਪਿਓ ਬਣ ਜਾਂਦਾ ਹੈ, ਭਾਵੇਂ ਉਹ ਪੁੱਤ ਵੀ ਨਾ ਹੋਵੇ। ਸੁੱਤਾ ਹੋਵੇ ਕੋਈ ਜਗਾ ਲਵੇ ਤੇ ਜੇ ਬੰਦਾ ਘੇਸਲਾ ਹੋਇਆ ਜਾਗਦਾ ਪਿਆ ਏ, ਉਹਨੂੰ ਕੌਣ ਜਗਾਵੇ? ਆਮ ਸਿਆਣਿਆਂ ਬੰਦਿਆਂ ਦੀ ਗੱਲ ਮੰਨ ਲੈਂਦੇ ਹਨ। ਪਰ ਗੁਰੂ ਦੇ ਪੁੱਤ ਸੁਪਨੇ ਵਿੱਚ ਕਿਸੇ ਸਿਆਣੇ ਕੋਲੋਂ ਮੱਤ ਲੈਣ ਲਈ ਤਿਆਰ ਨਹੀਂ। ਕਿਉਂ ਲੈਣ ਭਈ, ਉਹ ਆਪ ਗੁਰੂ ਹਨ। ਲੋਕ ਤੇ ਉਹਨਾਂ ਕੋਲੋਂ ਆਪ ਸੁਮੱਤਾਂ ਲੈਣ ਆਉਂਦੇ ਹਨ। ਇਹ ਗੱਲ ਗੋਇੰਦਵਾਲ ਦੀ ਏ। ਰਮਣੀਕ ਤੇ ਸ਼ਾਂਤ ਸਿਰਫ਼ ਓਨੀ ਜਗ੍ਹਾ ਜਿੱਥੇ ਗੁਰੂ ਦੀ ਵਿਸ਼ਰਾਮ ਏ, ਬਾਕੀ ਉਹ ਰਾਮ ਰੌਲਾ ਏ। ਉਹੋ ਮੰਡੀ, ਉਹੀ ਬਾਜ਼ਾਰ ਫਰੇਬ।
ਤੋਂ ਵੀ ਨਹੀਂ ਲੱਭਿਆ। ਸੱਚ ਤੁਸਾਂ ਲੱਭਣਾ ਜੇ ਤੁਸੀਂ, ਉਹ ਮਿਲੇਗਾ। ਗੁਰੂ ਦੇ ਵਿਹੜੇ ਇੱਕੋ ਹੀ ਦੁਕਾਨ ਏ, ਸੱਚ ਸਿਰਫ਼ ਉੱਥੇ ਹੀ ਮਿਲ ਸਕਦਾ ਏ। ਬਾਕੀ ਸਾਰੀਆਂ ਥਾਵਾਂ 'ਤੇ ਟੱਕਰਾਂ ਮਾਰ ਲਵੋ, ਕਿਤੇ ਸੱਚ ਦਾ ਨਿਸ਼ਾਨ ਵੀ ਨਹੀਂ। ਦੁਕਾਨਦਾਰ ਸੌ ਝੂਠੀਆਂ ਕਸਮਾਂ ਖਾ ਕੇ ਆਖੇਗਾ, ਮੈਂ ਗੁਰੂ ਦੀ ਸਹੁੰ ਵੇਚਦਾ ਹਾਂ। ਪਰ ਜਦੋਂ ਤੁਸੀਂ ਉਹਦੀ ਪਲੋਟੀ ਵਿੱਚ ਆ ਕੇ ਸੱਚ ਦੀ ਪੁੜੀ ਬਣਾ ਕੇ ਖਰੀਦ ਲਵੋਗੇ ਤੇ ਫੇਰ ਘਰ ਆ ਕੇ ਨਿਰਾ ਝੂਠ ਵੇਖ ਕੇ ਪਛਤਾਓਗੇ। ਮਲੰਬਾ ਪਾਣੀ ਚੜ੍ਹਿਆ ਹੋਇਆ, ਸਿਰਫ਼ ਚਮਕ ਹੀ ਚਮਕ ਏ, ਉੱਦਾਂ ਸੁੱਧਾ ਖੋਟਾ। ਉਹਨਾਂ ਦੁਕਾਨਦਾਰਾਂ ਕੋਲੋਂ ਤੁਸੀਂ ਝੂਠ ਵੀ ਅਸਲੀ ਨਹੀਂ ਖਰੀਦ ਸਕਦੇ, ਉਹਦੇ ਵਿੱਚ ਤੁਹਾਨੂੰ ਰਲ ਮਿਲੇਗਾ। ਬੰਦਾ ਫੇਰ ਜਾਏ ਤੇ ਜਾਏ ਕਿੱਧਰ? ਇੱਕ ਸੱਚ ਦੀ ਦੁਕਾਨ ਜੋ ਖੁੱਲ੍ਹੀ ਹੋਈ ਏ ਗੋਇੰਦਵਾਲ ਵਿੱਚ। ਨਾ ਘੱਟ ਤੋਲਣ ਦਾ ਖ਼ਦਸ਼ਾ ਤੇ ਨਾ ਕੋਈ ਹੇਰਾ-ਫੇਰੀ। ਮਾਲ ਅਸਲੀ, ਸੱਚਾ, ਖਰਾ, ਬੱਸ ਕੀਮਤ ਜ਼ਰਾ ਕੁ ਜ਼ਿਆਦਾ ਏ। ਜੇ ਮਾਲ ਅਸਲੀ ਤੇ ਖਰਾ ਖਰੀਦਣਾ ਏ ਤਾਂ ਕੀਮਤ ਫੇਰ ਜ਼ਿਆਦਾ ਦੇਣੀ ਹੀ ਪਊ। ਦੁਨੀਆਂਦਾਰੀ ਦਾ ਦਿਮਾਗ਼ ਖ਼ਰਾਬ ਏ, ਐਵੇਂ ਸੱਚ ਖਰੀਦਦਾ ਫਿਰਦਾ ਏਂ। ਸੱਚ ਨੂੰ ਦੁਨੀਆ ਵਿੱਚ ਕੌਣ ਪੁੱਛਦਾ ਏ? ਨਿਰਾ ਝੂਠ ਦਾ ਈ ਪਸਾਰਾ ਏ, ਝੂਠ ਦਾ ਬੋਲ-ਬਾਲਾ ਏ। ਝੂਠ ਤੋਂ ਬਗੈਰ ਦੁਨੀਆ ਚੱਲ ਹੀ ਨਹੀਂ ਸਕਦੀ, ਫੇਰ ਸੱਚ ਨੂੰ ਕੌਣ ਲੱਭੇ? ਪਰ ਸੱਚ ਲੱਭਣ ਵਾਲਿਆਂ ਨੂੰ ਸੱਚ ਨੂੰ ਹੀ ਖੋਜਣਾ ਏ। ਉਹਨਾਂ ਦੂਜੀ ਵੱਲ ਤੱਕਣਾ ਵੀ ਨਹੀਂ, ਭਾਵੇਂ ਸੌ ਰੁਪਏ ਦੀ ਚੀਜ਼ ਰੁਪਏ ਨੂੰ ਮਿਲੇ। ਦੁਨੀਆ ਦੁਖੀ ਕਿਉਂ ਏ? ਸਿਰਫ਼ ਇਸ ਲਈ ਕਿ ਝੂਠ ਬੋਲਦੀ ਏ। ਗੋਇੰਦਵਾਲ ਆਏ ਓ, ਧੰਨ ਭਾਗ, ਇੱਕ ਵਾਰ ਸੱਚ ਦੀ ਦੁਕਾਨ 'ਤੇ ਦਰਸ਼ਨ ਜ਼ਰੂਰ ਕਰੋ। ਵੇਖੋ ਤੇ ਸਹੀ, ਮੈਂ ਝੂਠ ਬੋਲਦਾ ਹਾਂ ਕਿ ਸਾਰੀ ਦੁਨੀਆ ਝੂਠ ਬੋਲਦੀ ਏ। ਜਿੱਥੇ ਸੱਚ ਵਿਕਦਾ ਏ, ਉਹਦੀ ਦੁਕਾਨ ਏ ਗੋਇੰਦਵਾਲ ਵਿੱਚ। ਸੱਚ ਨੂੰ ਕੋਈ ਵਿਰਲਾ ਬੰਦਾ ਹੀ ਭਾਲਦਾ ਏ। ਜਿਹੜਾ ਭਾਲ ਲੈਂਦਾ ਏ, ਉਹਦੇ ਸਾਰੇ ਦੁੱਖ ਦਲਿੱਦਰ ਮੁੱਕ ਜਾਂਦੇ ਹਨ। ਜ਼ਿੰਦਗੀ ਵਿੱਚ ਕੋਈ ਕਲੇਸ਼ ਬਾਕੀ ਨਹੀਂ ਰਹਿੰਦਾ। ਆਓ ਸੱਚ ਨੂੰ ਲੱਭੀਏ, ਆਪ ਵੀ ਸੁਖੀ ਹੋਈਏ ਤੇ ਜੱਗ ਨੂੰ ਸੁਖੀ ਬਣਾਈਏ। ਗੋਇੰਦਵਾਲ ਵਿੱਚ ਇੱਕ ਰਾਮਦਾਸ ਜੀ ਦਾ ਪਹਿਰਾ ਸੀ। ਉਹ ਜਾਣਦੇ ਸਨ ਕਿ ਮੇਰੇ ਸਵਾਸਾਂ ਦਾ ਮਾਲ ਦੇ ਭਾਵੇਂ ਪੂਰਨ ਵਾਲੇ ਹਨ। ਮਾਲਾਂ ਨੇ ਇੱਕ ਦਿਨ ਟੁੱਟ ਹੀ ਜਾਣਾ ਏ। ਉਹਨਾਂ ਦੇ ਤਿੰਨ ਪੁੱਤ ਸਨ। ਪਲੇਠੀ ਦਾ ਪੁੱਤ ਪ੍ਰਿਥੀ ਚੰਦ ਤੇ ਵਿਚਕਾਰਲਾ ਮਹਾਂਦੇਵ ਤੇ ਸਭ ਤੋਂ ਛੋਟਾ ਅਰਜਨ ਦੇਵ। ਮਾਪਿਆਂ ਨੂੰ ਸਭ ਤੋਂ ਛੋਟਾ ਪੁੱਤਰ ਪਿਆਰਾ ਹੁੰਦਾ ਏ, ਫੇਰ ਪਲੇਠੀ ਦਾ। ਵਿਚਕਾਰਲੇ ਨੂੰ ਕੋਈ ਪੁੱਛਦਾ ਹੀ ਨਹੀਂ। ਪ੍ਰਿਥੀ ਚੰਦ ਅਰਜਨ ਦੇਵ ਨਾਲੋਂ ਛੇ ਸਾਲ ਵੱਡਾ ਸੀ। ਵਿੱਥ ਏਡੀ ਵੱਡੀ ਨਹੀਂ ਸੀ, ਪਰ ਰੁਤਬਾ ਪ੍ਰਿਥੀ ਚੰਦ ਦਾ ਹੀ ਵੱਡਾ ਸੀ। ਜਦੋਂ ਵੀ ਪਿਤਾ ਦਾ ਹੱਥ ਵਟਾਉਣਾ ਹੁੰਦਾ ਤਾਂ ਸਭ ਤੋਂ ਪਹਿਲਾਂ ਵੱਡੇ ਪੁੱਤਰ ਨੂੰ ਹੀ ਮੌਕਾ ਮਿਲਦਾ ਸੀ। ਇਸ ਲਈ ਪ੍ਰਿਥੀ ਚੰਦ ਦਾ ਤੇਜ ਤਪ, ਜਾਹੋ-ਜਲਾਲ ਆਪੇ ਹੀ ਵੱਡਾ ਹੋ ਗਿਆ। ਪੁੱਛ ਪੜਤੀਤ ਵੀ ਜਦ ਹੋਣੀ ਸੀ ਵੱਡੇ ਦੀ, ਛੋਟਿਆਂ ਨੂੰ ਕੌਣ ਪੁੱਛਦਾ ਏ, ਐਵੇਂ ਪਟੋਕੀਆਂ ਮਾਰ ਭਜਾ ਦਿੰਦੇ ਹਨ। ਗੱਲ ਪ੍ਰਿਥੀ ਚੰਦ ਦੀ ਹੀ ਇਹੋ ਬਣ ਗਈ। ਸਾਰੀ ਸੰਗਤ ਵਿੱਚ ਜਦ ਵੀ ਬੋਲਦਾ ਪ੍ਰਿਥੀ ਚੰਦ ਦਾ, ਹਰ ਗੱਲ ਦਾ ਜ਼ਿੰਮੇਵਾਰ ਪ੍ਰਿਥੀ ਚੰਦ ਹੀ ਸੀ। ਗੱਲ ਭਾਵੇਂ ਲੰਗਰ ਦੀ ਹੋਵੇ, ਦੀਵਾਨ ਦੀ, ਪੁੱਛ ਪੜਤੀਤ ਪ੍ਰਿਥੀ ਚੰਦ ਦੀ ਹੀ ਹੁੰਦੀ ਸੀ। ਛੋਟਿਆਂ ਵੀ ਆਖ਼ਰ ਜਹਾਨ ਹੋਣਾ ਸੀ।
ਤੇ ਉਹਨਾਂ ਨੂੰ ਵੀ ਆਪਣੀ ਹੋਂਦ ਦੱਸਣੀ ਸੀ। ਮਹਾਂਦੇਵ ਜਦ ਜਵਾਨੀ ਚੜ੍ਹੇ ਤਾਂ ਉਹਨਾਂ ਪ੍ਰਿਥੀ ਚੰਦ ਦਾ ਵੱਡਾ ਹਿੱਸਾ ਵੰਡਾ ਲਿਆ ਤੇ ਹੁਣ ਗੋਇੰਦਵਾਲ ਵਿੱਚ ਮਹਾਂਦੇਵ ਦੀ ਗਿਣਤੀ ਵਿੱਚ ਆ ਗਿਆ। ਗੁਰੂ ਘਰ ਵਿੱਚ ਉਹਦਾ ਵੀ ਬੋਲਬਾਲਾ ਹੋ ਗਿਆ। ਅਰਜਨ ਦੇਵ ਜੀ ਅਜੇ ਵਾਰੀ ਨਹੀਂ ਸੀ ਆਈ। ਜਦ ਕੋਈ ਗੱਲ ਛਿੜਦੀ ਤਾਂ ਆਖ ਛੱਡਦੇ, "ਤੂੰ ਕੀ ਲੈਣਾ ਏ ਇਹਨਾਂ ਝਮੇਲਿਆਂ ਤੋਂ, ਅਜੇ ਤੂੰ ਬੱਚਾ ਏਂ, ਜਾ ਕਿਤੇ ਖੇਡ ਮੱਲ, ਤੇਰੇ ਖੇਡਣ ਦੇ ਦਿਨ ਹਨ।" ਪਰ ਇੱਥੇ ਤਾਂ ਖੇਡ ਹੀ ਹੋਰ ਖੇਡੀ ਜਾ ਰਹੀ ਸੀ। ਗੁਰੂ ਰਾਮਦਾਸ ਦਾ ਪੈਂਡਾ ਮੁੱਕ ਗਿਆ ਸੀ ਤੇ ਉਹ ਆਪਣੀ ਪੰਡ ਕਿਸੇ ਨੂੰ ਚੁਕਾਉਣੀ ਚਾਹੁੰਦੇ ਸਨ ਤੇ ਉਹ ਤਲਾਸ਼ ਕਰ ਰਹੇ ਸਨ ਆਪਣਾ ਵਾਰਿਸ। ਢੰਡੋਰਾ ਢੇਰ ਕੇ ਵਾਰਿਸ ਨਹੀਂ ਲੱਭਦੇ, ਬਾਜ਼ਾਰ ਵਿੱਚ ਨਹੀਂ ਵਿਕਦੇ ਜਿਹੜੇ ਖਰੀਦ ਲੈਣਗੇ। ਘਰ ਵਿੱਚ ਹੀ ਲੱਭਣਾ ਪਵੇਗਾ। ਲਾਲ ਗੋਦੜੀਆਂ ਵਿੱਚ ਹੀ ਹੁੰਦੇ ਹਨ ਤੇ ਗੋਦੜੀ ਹਮੇਸ਼ਾ ਘਰ ਵਿੱਚ ਹੀ ਰੱਖੀ ਜਾਂਦੀ ਹੈ। ਤਲਾਸ਼ ਜਾਰੀ ਸੀ। ਰਾਤ ਦੇ ਹਨੇਰੇ ਵਿੱਚ ਫੈਸਲਾ ਹੋਇਆ ਤੇ ਸੂਰਜ ਦੀ ਪਹਿਲੀ ਕਿਰਨ ਫੁੱਟਣ ਨਾਲ ਗੱਦੀ ਦਾ ਵਾਰਿਸ ਸਭ ਤੋਂ ਛੋਟੇ, ਜਿਹਨੂੰ ਕੋਈ ਗਿਣਤੀ ਵਿੱਚ ਹੀ ਨਹੀਂ ਸੀ ਲਿਆਂਦਾ, ਨਾਂ ਸੀ ਗੁਰੂ ਅਰਜਨ ਦੇਵ ਜੀ, ਨੂੰ ਤਿਲਕ ਲੱਗਾ। ਅਰਜਨ ਅਰਜਨ ਤੋਂ ਗੁਰੂ ਅਰਜਨ ਦੇਵ ਬਣ ਗਏ ਤੇ ਬੜਾ ਝਗੜਾ ਸ਼ੁਰੂ ਹੋ ਗਿਆ।